ਸਤਿ ਸ਼੍ਰੀ ਅਕਾਲ, ਮੈਂ Ramandeep, ਤੁਸੀਂ ਸੁਣ ਰਹੇ ਹੋ Dastak। ਹਰ ਰੋਜ਼ ਨਵੇਂ ਦਿਨ ਜਦੋਂ ਆਪਾਂ ਕੁਝ ਸੋਚਦੇ ਹਾਂ, ਆਪਣੇ ਦਿਮਾਗ 'ਚ ਆਪਣੇ ਆਲੇ ਦੁਆਲੇ ਦੇਖਦੇ ਹਾਂ, ਤਾਂ ਕੋਈ ਨਾ ਨਵਾਂ ਵਿਚਾਰ, ਨਵਾਂ ਖਿਆਲ Dastak ਦਿੰਦਾ, ਨੌਕ ਕਰਦਾ, ਤੁਹਾਨੂੰ ਹਲੂਣਦਾ। ਮੇਰੇ ਨਾਲ ਇਹੀ ਹੁੰਦਾ, ਤੁਹਾਡੇ ਚੋਂ ਬਹੁਤਿਆਂ ਨਾਲ ਵੀ ਇਹੀ ਹੁੰਦਾ ਹੋਣਾ। ਜਿਵੇਂ ਆਪਾਂ ਦਿਨ ਦੀ ਸ਼ੁਰੂਆਤ ਕਰਦੇ ਹਾਂ ਕਿ ਅੱਜ ਪੋਜ਼ੀਟਿਵ ਸੋਚਣਾ, ਕੋਈ ਚੰਗੀ ਗੱਲ ਦਿਮਾਗ 'ਚ ਲਿਆਉਣੀ ਆ, ਤੇ ਉਹਦੇ ਫਿਰ ਉਸ ਤਰ੍ਹਾਂ ਦਾ ਹੀ ਆਪਣਾ ਦਿਨ ਲੰਘਦਾ। ਤੇ ਅੱਜ ਜਦੋਂ ਮੈਂ ਸੋਚਿਆ ਵੀ ਅੱਜ ਮੈਂ ਕਿਹੜੀ ਗੱਲ ਕਰਨੀ ਆ ਤੁਹਾਡੇ ਨਾਲ, ਤੇ ਆਪਾਂ ਨੂੰ ਸਾਰਿਆਂ ਨੂੰ ਲੱਗੇ ਕਿ ਹਾਂ ਇਸ ਵਿਸ਼ੇ 'ਤੇ ਗੱਲ ਹੋਣੀ ਚਾਹੀਦੀ ਆ, ਹੋਣੀ ਬਣਦੀ ਆ, ਸਾਡਾ ਫਰਜ਼ ਆ। ਤੇ ਅੱਜ ਮੈਂ ਗੱਲ ਕਰਨੀ ਆ ਬਜ਼ੁਰਗਾਂ ਬਾਰੇ। ਸਾਡੇ ਆਪਣੇ ਘਰਾਂ 'ਚ, ਸਾਡੇ ਆਲੇ ਦੁਆਲੇ, ਸਾਡੇ ਨਾਨਕੀ ਦਾਦਕੀ, ਜਿੱਥੇ ਵੀ ਸਾਡੇ ਬਜ਼ੁਰਗ ਬੈਠੇ ਨੇ, ਜਿਨ੍ਹਾਂ ਨਾਲ ਆਪਣਾ ਮੋਹ ਦੀਆਂ ਤੰਦਾਂ ਜਿਵੇਂ ਕਹਿ ਲੈਂਦੇ ਆਪਾਂ ਹੈ ਨਾ ਜੁੜੇ ਹੁੰਦੇ ਹਾਂ, ਉਹ ਸਾਰੇ ਉਹ ਕੀ ਸੋਚਦੇ ਨੇ, ਉਹਨਾਂ ਨੇ ਆਪਦੀ ਜ਼ਿੰਦਗੀ 'ਚ ਕੀ ਕੀਤਾ ਪਿੱਛੇ, ਉਹਨਾਂ ਦੀਆਂ ਕਹੀਆਂ, ਉਹਨਾਂ ਦੀਆਂ ਕਹਾਵਤਾਂ, ਉਹਨਾਂ ਦੀਆਂ ਦਸੀਆਂ ਗੱਲਾਂ ਜਦੋਂ ਸਾਡੇ ਨਾਲ ਤੁਰਦੀਆਂ ਨੇ, ਤੇ ਮੈਨੂੰ ਲੱਗਦਾ ਵੀ ਉਹਨਾਂ ਦੀ ਗੱਲ ਉਹਨਾਂ ਦੇ ਜਹਾਨ ਛੱਡ ਜਾਣ ਤੋਂ ਪਹਿਲਾਂ ਜ਼ਰੂਰ ਹੋਣੀ ਚਾਹੀਦੀ ਹੈ। ਮੇਰੀ ਜ਼ਿੰਦਗੀ ਦੇ ਵਿੱਚ ਮੈਂ ਜਿਵੇਂ ਅਕਸਰ ਦੱਸਦੀ ਹਾਂ, ਪਹਿਲਾਂ ਵੀ ਮੈਂ ਪਿੱਛੇ ਕਿਸੇ ਐਪੀਸੋਡ 'ਚ ਗੱਲ ਕੀਤੀ ਸੀ ਕਿ ਮੇਰੇ ਨਾਨੀ ਜੀ ਉਹ ਬਹੁਤ ਸੁਘੜ ਸਿਆਣੀ ਔਰਤ ਸੀਗੀ। ਹਰ ਇੱਕ ਫੀਲਡ ਜਿਹਨੂੰ ਹੈ ਨਾ ਆਪਾਂ ਕਿ ਹਰ ਇੱਕ ਫੀਲਡ ਦੇ ਵਿੱਚ ਹੀ ਉਹਨਾਂ ਨੂੰ ਜਾਣਕਾਰੀ ਸੀਗੀ। ਕੋਈ ਵੀ ਕੰਮ ਹੋਣਾ ਉਹਨਾਂ ਨੇ ਇੰਨੀ ਸੋਹਣੀ ਸਲਾਹ ਦੇਣੀ, ਕੋਈ ਗੱਲ ਹੋਣੀ ਪਿੰਡ ਦੀਆਂ ਆਲੇ ਦੁਆਲੇ ਉਹਨਾਂ ਦੇ ਘਰਾਂ 'ਚੋਂ ਉਹਨਾਂ ਦੀਆਂ ਸਹੇਲੀਆਂ ਲੱਗਦੀਆਂ ਹੈ ਨਾ, ਕਿਸੇ ਨੂੰ ਅੰਮਾ ਜੀ ਕਹਿਣਾ ਉਹਨਾਂ ਨੇ, ਕਿਸੇ ਨੂੰ ਬੀਬੀ ਜੀ ਕਹਿ ਕੇ ਉਹ ਸਾਨੂੰ ਗੱਲ ਐਂ ਸੁਣਾਉਂਦੇ, ਅਤੇ ਸਾਡੇ ਦਿਮਾਗਾਂ 'ਚ ਤਾਂ ਉਸੇ ਤਰ੍ਹਾਂ ਬੈਠੀਆਂ। ਅਤੇ ਜੇ ਮੈਂ ਆਪਣੀ ਨਾਨੀ ਦੀ ਗੱਲ ਕਰਾਂ ਤਾਂ ਇੱਕ ਬਹੁਤ ਹੀ ਨੇਕ, ਬਹੁਤ ਹੀ ਸਿਆਣੀ, ਅਵੇਅਰ ਔਰਤ ਸੀਗੇ ਉਹ। ਪਹਿਲੀ ਗੱਲ ਤਾਂ ਉਹਨਾਂ 'ਚ ਇਹੀ ਵੱਡੀ ਗੱਲ ਸੀਗੀ ਕਿ ਉਹ 93 ਸਾਲ ਦੇ ਹੋ ਕੇ ਜਦੋਂ ਦੁਨੀਆ ਤੋਂ ਗਏ ਨੇ, ਅਤੇ ਉਦੋਂ ਇੱਕ ਉਹ ਰਿਟਾਇਰਡ ਟੀਚਰ ਸੀਗੇ, ਅਤੇ ਉਹਨਾਂ ਨੂੰ ਗਿਆਂ ਨੂੰ ਵੀ ਮੇਰਾ ਖਿਆਲ 2005 'ਚ ਉਹ ਗਏ ਨੇ, ਇੰਨੇ ਸਾਲ ਹੋ ਗਏ। ਅਤੇ ਉਸ ਜ਼ਮਾਨੇ ਦੇ ਉਹ ਪੜ੍ਹੇ ਹੋਏ ਸਾਨੂੰ ਦੱਸਦੇ ਕਿ ਜਦੋਂ ਮੈਨੂੰ ਪਹਿਲੀ ਤਨਖਾਹ ਮਿਲੀ ਸੀ ਉਦੋਂ ਚਾਂਦੀ ਦੇ ਸਿੱਕੇ ਹੁੰਦੇ ਸੀ, ਅਤੇ ਬੱਚਿਆਂ ਵਾਂਗੂ ਕਹਿੰਦੇ ਅਸੀਂ ਉਹ ਛਣਕਾ ਛਣਕਾ ਕੇ ਵੇਖਦੇ ਸੀਗੇ। ਮੇਰਾ ਖਿਆਲ 8th ਜਾਂ 9th ਤੋਂ ਬਾਅਦ ਉਹਨਾਂ ਨੂੰ ਜੋਬ ਮਿਲ ਗਈ ਸੀ, ਫਿਰ ਉਹਨਾਂ ਨੇ ਅੱਗੇ ਫਰਦਰ ਪੜ੍ਹਾਈ ਵੀ ਕੀਤੀ ਅਤੇ ਪੜ੍ਹਾਇਆ। ਅਤੇ ਉਹ ਮੇਰੇ ਮਦਰ ਵੀ ਜਿਵੇਂ ਟੀਚਰ ਸੀਗੇ, ਅਤੇ ਉਹਨਾਂ ਨੇ ਮਾਂ ਬੇਟੀ ਨੇ ਇੱਕ ਟਾਈਮ 'ਤੇ ਇੱਕੋ ਸਕੂਲ ਦੇ ਵਿੱਚ ਉਹਨਾਂ ਨੇ ਦੋਨਾਂ ਨੇ ਟੀਚ ਕੀਤਾ ਸੀਗਾ। ਅਤੇ ਉਹਨਾਂ ਦੀ ਨਾ ਜੇ ਮੈਂ ਸਾਫ਼ ਸਫਾਈ ਦੀ ਗੱਲ ਕਰਾਂ ਵੀ ਉਹ ਕਿੰਨੀ ਸਫਾਈ ਰੱਖਦੇ ਸੀ, ਆਪਦਾ ਕੰਘਾ, ਆਪਦਾ ਉਹਨਾਂ ਨੇ ਕੱਪੜੇ ਐਨ ਸੋਹਣੀ ਤਰ੍ਹਾਂ ਪ੍ਰੈਸ ਕਰਨੇ, ਕੰਘਾ ਆਪਦੇ ਨੇੜੇ ਰੱਖਣਾ ਸਾਫ਼। ਅਤੇ ਐਸੇ ਤਰ੍ਹਾਂ ਮਤਲਬ ਉਹ ਖਾਣਾ ਬਣਾਉਂਦੇ ਤਾਂ ਉਹਨਾਂ ਦੇ ਹੱਥ ਦਾ ਜਿਹੜਾ ਬਣਿਆ ਖਾਣਾ ਸੀ, ਅੱਜ ਤੱਕ ਮੈਨੂੰ ਆਪਦੀ ਮੰਮੀ ਦੇ ਖਾਣੇ ਬਣਾਏ ਨਾਲੋਂ ਮੈਨੂੰ ਨਾਨੀ ਦੇ ਜਿਹੜੇ ਪਕਵਾਨ ਬਣਾਏ ਨੇ ਉਹ ਬਹੁਤ ਚੇਤੇ ਆਉਂਦੇ ਆ।
ਤੇ ਕਈ ਵਾਰ ਮੈਂ ਕੁਛ ਬਣਾਉਂਦੀ ਤਾਂ ਮੈਂ ਅਕਸਰ ਉਹਨਾਂ ਨੂੰ ਯਾਦ ਕਰਦੀ ਹਾਂ ਤੇ ਪਛਤਾਵਾ ਵੀ ਹੁੰਦਾ ਕਿ ਜਦੋਂ ਉਹ ਹੈਗੇ ਸੀ, ਆਹ ਗੱਲਾਂ ਉਹਨਾਂ ਦੇ ਹੁੰਦਿਆਂ ਮੈਂ ਉਹਨਾਂ ਨੂੰ ਕਿਉਂ ਨਹੀਂ ਦੱਸੀਆਂ ਕਿ ਤੁਹਾਡੇ ਵਿੱਚ ਆਹ ਗੁਣ ਆ, ਮੈਂ ਤੁਹਾਡੇ ਤੋਂ ਇਹ ਸਿੱਖਿਆ ਜਾਂ ਅਸੀਂ ਸਮਝਿਆ। ਤੇ ਅੱਜ ਉਹਨਾਂ ਹੀ ਬਜ਼ੁਰਗਾਂ ਦੀ ਗੱਲ ਕਰਦੇ ਹਾਂ। ਤੁਸੀਂ ਸਾਰੇ ਆਪੋ ਆਪਣੇ ਨੇੜੇ ਜਿੰਨੇ ਵੀ ਤੁਹਾਡੇ ਬਜ਼ੁਰਗ ਰਹਿੰਦੇ ਨੇ, ਉਹਨਾਂ ਦੀ ਪਿੱਛਲ ਝਾਤ ਮਾਰ ਕੇ ਕਦੇ ਸੋਚ ਕੇ ਹੀ ਦੇਖਿਓ ਕਿ ਇੱਥੇ ਤੱਕ ਇਹ ਇਸੇ ਤਰ੍ਹਾਂ ਨਹੀਂ ਪਹੁੰਚੇ, ਇਹਨਾਂ ਦੇ ਹਰ ਇੱਕ ਦੇ ਪਿੱਛੇ ਇੱਕ ਕਹਾਣੀ ਆ। ਤੇ ਕਈ ਘਰਾਂ 'ਚ ਬਜ਼ੁਰਗ ਇਸ ਤਰ੍ਹਾਂ ਹੁੰਦੇ ਆ ਕਿ ਉਹਨਾਂ ਨੂੰ ਨਾ ਬੁਰੀ ਤਰ੍ਹਾਂ ਇਗਨੋਰ ਕੀਤਾ ਜਾਂਦਾ। ਮੈਂ ਇੱਕ ਕਹਾਣੀ ਪੜ੍ਹੀ ਸੀ, ਮੈਨੂੰ ਨਹੀਂ ਯਾਦ ਹੁਣ ਕਿਹਦੀ ਲਿਖੀ ਹੋਈ ਹੈ, ਜੇ ਕਿਸੇ ਨੂੰ ਯਾਦ ਆਇਆ ਤਾਂ ਥੱਲੇ ਉਹਨਾਂ ਦਾ ਨਾਂ ਜ਼ਰੂਰ ਮੈਂਸ਼ਨ ਕਰਿਓ। ਕਹਾਣੀ ਦਾ ਨਾਂ ਸੀਗਾ ਐਂਟੀਕ ਪੀਸ। ਤੇ ਉਹਦੇ ਵਿੱਚ ਉਹਨਾਂ ਨੇ ਇਹੀ ਦੱਸਿਆ ਸੀਗਾ, ਜਿਨ੍ਹਾਂ ਨੇ ਉਹ ਕਹਾਣੀ ਲਿਖੀ, ਮਤਲਬ ਇਹ ਉਹਨਾਂ ਨੇ ਦੱਸਣਾ ਚਾਹਿਆ ਸੀਗਾ ਕਿ ਕਿਸੇ ਨੂੰ ਪਸੰਦ ਹੈ ਵੀ ਆਪਣੇ ਘਰ ਦੇ ਵਿੱਚ ਐਂਟੀਕ ਚੀਜ਼ਾਂ ਲਿਆਉਣੀਆਂ, ਉਹ ਘਰ ਨੂੰ ਸਜਾਉਂਦੀ ਆ ਨੂੰਹ ਤੇ ਬੱਚਿਆਂ ਨੂੰ ਬੜੇ ਬੜੇ ਵੱਡੇ ਵੱਡੇ ਲੈਕਚਰ ਦਿੰਦੀ ਆ ਤੇ ਉਹ ਹਰ ਇੱਕ ਚੀਜ਼ ਨੂੰ ਕਹਿੰਦੀ ਆ ਵੀ ਮੈਨੂੰ ਤਾਂ ਨਾ ਐਂਟੀਕ ਚੀਜ਼ਾਂ ਪਸੰਦ ਆ, ਮੈਂ ਆਹ ਵੀ ਲਿਆਈ, ਮੈਂ ਉਹ ਵੀ ਲਿਆਈ। ਚਲੋ ਉਹਨਾਂ ਦੇ ਘਰ ਜਦੋਂ ਕੋਈ ਜਾਂਦੇ ਸੀਗੇ, ਦੇਖਦੇ ਵੀ ਸੀਗੇ ਵੀ ਦੇਖੋ ਨਾ ਇਹਨਾਂ ਦਾ ਇੱਕ ਵਾਈਬ ਆਉਂਦੀ ਸੀ ਕਿ ਕਿਸੇ ਪੁਰਾਣੇ ਸ਼ਾਹੀ ਮਹਿਲ 'ਚ ਆ ਗਏ ਆ, ਇਸ ਤਰ੍ਹਾਂ ਕਰਕੇ। ਪਰ ਉਹ ਅਕਸਰ ਇੱਕ ਉਹਨਾਂ ਦੇ ਘਰ ਦਾ ਇੱਕ ਦਰਵਾਜ਼ਾ ਬੰਦ ਹੁੰਦਾ ਸੀ ਤੇ ਉਹ ਕਿਸੇ ਨੂੰ ਨਹੀਂ ਸੀ ਜਾਣ ਦਿੰਦੀ ਉੱਥੇ। ਉਹਨਾਂ ਨੇ ਕਹਿਣਾ ਨਹੀਂ ਉੱਥੇ ਸਾਡੇ ਉਹ ਪਏ ਨੇ, ਬੀਜੀ ਪਏ ਨੇ ਜਾਂ ਕੋਈ ਉਹਨਾਂ ਦਾ, ਹੈ ਨਾ। ਪਰ ਜਿਹਨੇ ਉਹ ਕਹਾਣੀ ਲਿਖੀ, ਜੋ ਸਾਨੂੰ ਦੱਸਿਆ, ਉਹਨੇ ਕਿਹਾ ਵੀ ਲਾਸਟ 'ਤੇ ਉਹ ਕਹਾਣੀ ਦੀ ਲਾਈਨ ਸੀ ਕਿ ਸਭ ਤੋਂ ਵੱਡਮੁੱਲਾ ਐਂਟੀਕ ਪੀਸ ਜਿਹੜਾ ਤੇਰੇ ਘਰ ਦਾ, ਉਹ ਤਾਂ ਤੁਸੀਂ ਰੋਲ ਕੇ ਰੱਖਿਆ ਹੋਇਆ। ਤੇ ਉਹ ਜਦੋਂ ਉਹਨੇ ਕਹਾਣੀ ਜਿਵੇਂ ਚੱਲਦੀ ਹੈ ਜੋ ਵੀ, ਚਲੋ ਉਹ ਤਾਂ ਵੱਖਰਾ ਇੱਕ ਟੌਪਿਕ ਹੈ। ਤੇ ਪਰ ਇਹੀ ਹੁੰਦਾ ਕਿ ਅਸੀਂ ਸਾਡੇ ਘਰ ਦੇ ਜਿਹੜੇ ਬਜ਼ੁਰਗ ਹੈ, ਹੈ ਨਾ, ਬੋਹੜ ਦੀਆਂ ਛਾਵਾਂ ਵਰਗੇ, ਜਿਹੜੀਆਂ ਮੁੜ ਕੇ ਕਿਤੋਂ ਨਹੀਂ ਲੱਭਦੀਆਂ, ਉਹਨਾਂ ਕੋਲ ਘੜੀ ਖੰਡ ਬੈਠਿਆ ਕਰੋ, ਉਹਨਾਂ ਦੀਆਂ ਗੱਲਾਂ ਸੁਣਿਆ ਕਰੋ, ਉਹਨਾਂ ਕੋਲ ਬਹੁਤ ਕੁਛ ਆ। ਤੇ ਸਾਡਾ ਜਿਹੜਾ ਵਕਤ ਅੱਜ ਕੱਲ੍ਹ ਇਸ ਤਰ੍ਹਾਂ ਭੱਜਦਾ ਕਿ ਅਸੀਂ ਹੋਰ ਚੀਜ਼ਾਂ ਲਈ, ਹੋਰਨਾਂ ਕੰਮਾਂ ਲਈ ਬਹੁਤ ਵਕਤ ਕੱਢਦੇ ਹਾਂ, ਐਫਰਟ ਲਾਉਂਦੇ ਹਾਂ, ਪਰ ਜਿਹੜੇ ਸਾਡੇ ਜਦੋਂ ਆਪਾਂ ਘਰੋਂ ਤੁਰਦੇ ਹਾਂ ਨਾ ਬਜ਼ੁਰਗ, ਜਿਵੇਂ ਮੈਂ ਕਹਿੰਦੀ ਹੁੰਦੀ ਹਾਂ ਵੀ ਇੱਕ ਉਦਾਸੀਆਂ ਜਿਹੀਆਂ ਅੱਖਾਂ ਨਾਲ ਤੁਹਾਡੇ ਵੱਲ ਵੇਖ ਰਹੇ ਹੁੰਦੇ ਆ, ਇੱਕ ਉਮੀਦ ਨਾਲ ਵੀ ਜਦੋਂ ਵਾਪਸ ਆਉਂਗੇ ਉਦੋਂ ਦੋ ਘੜੀ ਉਹਨਾਂ ਕੋਲ ਬੈਠੋਗੇ ਜਾਂ ਜਾਣ ਵੇਲੇ ਉਹਨਾਂ ਨੂੰ ਕਹੋਗੇ ਕਿ ਅਸੀਂ ਚੱਲੇ ਹਾਂ। ਤੇ ਇਹ ਗੱਲ, ਇਹ ਜਿਹੜੀ ਸਾਈਕੀ ਆ ਜਾਂ ਇਹ ਮਨੋਵਿਗਿਆਨ ਆ, ਇਹ ਉਹੀ ਸਮਝ ਸਕਦਾ ਹੈ ਜਿਹੜਾ ਮਹਿਸੂਸ ਕਰਦਾ, ਜਿਹੜਾ ਆਪਣੇ ਲਈ, ਮੈਂ ਕਹਿੰਦੀ ਹੁੰਦੀ ਹਾਂ ਵੀ ਮੈਂ ਤਾਂ ਉਹ ਚੀਜ਼ਾਂ ਮਹਿਸੂਸ ਕਰਦੀ ਹਾਂ ਜੋ ਮੈਂ ਆਪਣੇ ਲਈ ਚਾਹੁੰਦੀ ਹਾਂ ਕਿ ਮੇਰੇ ਨਾਲ ਕੋਈ ਇਸ ਤਰ੍ਹਾਂ ਕਰੇ, ਕਿਉਂਕਿ ਅਸੀਂ ਸਾਰੇ ਉੱਧਰ ਨੂੰ ਹੀ ਵੱਧ ਰਹੇ ਹਾਂ। ਜਿੰਨੀ ਵੀ ਉਮਰ ਦੇ ਆ ਨਾ ਅਸੀਂ ਅੱਜ, ਅਸੀਂ ਆਪਣੇ ਬੁਢਾਪੇ ਵੱਲ ਹੀ ਜਾ ਰਹੇ ਹਾਂ ਤੇ ਸਾਡੇ ਕੋਲ ਆਪਣੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਕਹਾਣੀਆਂ ਹੋਣਗੀਆਂ। ਅਸੀਂ ਵੀ ਚਾਹਾਂਗੇ ਕਿ ਅਸੀਂ ਉਹ ਗੱਲਾਂ ਕਰੀਏ, ਸਾਡੇ ਬੱਚਿਆਂ ਨੂੰ ਦੱਸੀਏ, ਉਹਨਾਂ ਦੇ ਬੱਚਿਆਂ ਨੂੰ ਦੱਸੀਏ, ਉਹ ਸਾਡੇ ਤੋਂ ਪੁੱਛਣ ਵੀ ਤੁਸੀਂ ਜਦੋਂ ਜਵਾਨ ਹੁੰਦੇ ਸੀ ਤਾਂ ਕੀ ਹੁੰਦਾ ਸੀ, ਕੀ ਮਾਹੌਲ ਸੀ, ਤੁਸੀਂ ਇੱਥੋਂ ਤੱਕ ਕਿਹੜੀਆਂ-ਕਿਹੜੀਆਂ ਮਿਹਨਤਾਂ ਕੀਤੀਆਂ। ਹੋਰ ਵੀ ਬੜਾ ਕੁਛ ਹੁੰਦਾ ਜਿਹੜਾ ਅਸੀਂ ਉਹਨਾਂ ਤੋਂ, ਉਹਨਾਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ, ਅਸੀਂ ਇਹਦੇ ਨਾਲ ਦੋ ਫਾਇਦੇ ਹੁੰਦੇ, ਇੱਕ ਤਾਂ ਸਾਨੂੰ ਬੜਾ ਕੁਛ ਸਿੱਖਣ ਨੂੰ ਮਿਲਦਾ, ਦੂਜੀ ਗੱਲ ਇਹ ਆ ਕਿ ਸਾਡੇ ਜਿਹੜੇ ਘਰ ਦੇ ਬਜ਼ੁਰਗ ਆ, ਉਹ ਆਖਰੀ, ਮੈਂ ਕਹਿੰਦੀ ਹੁੰਦੀ ਹਾਂ ਨਾ, ਜਿਵੇਂ ਕੰਢੀ ਉੱਤੇ ਰੁੱਖੜਾ ਕਹਿੰਦੇ ਆ, ਵੀ ਉਹ ਆਖਰੀ ਵਕਤ ਹੁੰਦੇ ਆ, ਉਹਨਾਂ ਨੇ ਪਤਾ ਨਹੀਂ ਕਦੋਂ ਰਾਤ ਨੂੰ ਸੌਣਾ, ਸਵੇਰੇ ਜਾਗਣਾ ਨਹੀਂ ਹੁੰਦਾ। ਅਸੀਂ ਦੋ ਘੜੀਆਂ ਉਹਨਾਂ ਕੋਲ ਬੈਠੀਏ, ਬਾਅਦ 'ਚ ਸਾਡੇ ਕੋਲ ਪਛਤਾਵੇ ਹੁੰਦੇ ਆ। ਮੈਂ ਤੇ ਦੇਖਿਆ ਅੱਜ ਕੱਲ੍ਹ ਕਿ ਹੁਣ ਅਸੀਂ ਸਟੋਰੀਆਂ ਪਾਉਂਦੇ ਹਾਂ, ਹਲੇ ਸੰਸਕਾਰ ਕਰਾ ਕੇ ਘਰ ਮੁੜੇ ਨਹੀਂ ਹੁੰਦੇ ਤੇ ਲੋਕੀ ਸਟੋਰੀਆਂ ਪਾਉਣੀਆਂ ਸ਼ੁਰੂ ਕਰ ਦਿੰਦੇ ਆ, ਮੇਰੀ ਪਿਆਰੀ ਦਾਦੀ, ਪਿਆਰੀ ਨਾਨੀ, ਮੇਰਾ ਯੇ, ਮੇਰਾ ਵੋ। ਪਰ ਉਹਨਾਂ ਨੇ ਜਿਉਂਦੇ ਜੀ ਉਹਨਾਂ ਦੀ ਇੰਨੀ ਮਾਸਾ ਕੁ ਵੀ ਕਦਰ ਨਹੀਂ ਕੀਤੀ ਹੁੰਦੀ। ਮੇਰੇ ਕੋਲ ਬਹੁਤ ਇਹੋ ਜਿਹੀਆਂ ਐਗਜ਼ਾਮਪਲਸ ਹੈਗੀਆਂ ਨੇ ਆਲੇ ਦੁਆਲੇ 'ਚ, ਜਿੱਥੇ ਕਿਤੇ ਦੇਖੀ, ਕਿਉਂਕਿ ਇੱਕ ਨਜ਼ਰ ਦੇਖਿਆ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਇਸ ਘਰ 'ਚ ਕਿਹਦਾ ਸਤਿਕਾਰ ਹੁੰਦਾ, ਇਸ ਘਰ 'ਚ ਕਿਹਦਾ ਬੋਲਬਾਲਾ, ਇਸ ਘਰ ਨੂੰ ਕੌਣ ਚਲਾ ਰਿਹਾ ਤੇ ਇਸ ਘਰ ਦੇ ਬਜ਼ੁਰਗਾਂ ਨਾਲ ਕਿਸ ਤਰ੍ਹਾਂ ਦਾ ਬਿਹੇਵ ਹੁੰਦਾ। ਤੇ ਹਰ ਇੱਕ ਬੰਦਾ ਇਹ ਚੀਜ਼ ਨੂੰ ਦੇਖ ਕੇ ਸਮਝ ਹੀ ਸਕਦਾ। ਤੇ ਇੱਕ ਮੈਂ ਹੁਣ ਤੁਹਾਨੂੰ ਹੋਰ ਗੱਲ ਸੁਣਾਉਣੀ ਆ ਇਹਦੇ ਨਾਲ ਜੁੜੀ ਕਿ ਇੱਕ ਦਾਦੀ ਸੀ ਕਿਸੇ ਦੀ, ਬਹੁਤ ਬਿਮਾਰ ਸੀਗੀ, ਮੇਰੇ ਅੱਖੀਂ ਦੇਖਣ ਦੀ ਗੱਲ ਹੈ। ਤੇ ਅਸੀਂ ਉਹਨਾਂ ਨੂੰ ਮਿਲਣ ਗਏ ਤੇ ਜਦੋਂ ਉਹਨਾਂ, ਚਲੋ ਉਹ ਖੁਸ਼ ਹੋਏ ਵੀ ਮੈਨੂੰ ਮਿਲਣ ਆਇਆ, ਤੇ ਆਪਦੇ ਯਾਰ ਪਰਿਵਾਰ ਨੂੰ ਦੱਸਣ ਵੀ ਇਹਦੇ ਨਾਲ ਮੇਰਾ ਆਹ ਰਿਸ਼ਤਾ ਆ, ਇਸ ਪਿੰਡੋਂ ਆਏ ਨੇ, ਇੱਥੋਂ ਆਏ ਨੇ, ਇੱਦਾਂ। ਚਲੋ ਉਹ 2 ਕੁ ਮਿੰਟ ਸਾਡੇ ਕੋਲ ਬੈਠੇ ਤੇ ਉਹਨਾਂ ਨੇ ਨਾ ਆਪਦੇ ਪੋਤੇ ਦੀ ਇੱਦਾਂ ਬਾਂਹ ਫੜੀ, ਕੋਲ ਆ ਕੇ ਖੜ੍ਹਿਆ ਤੇ ਉਹ ਇੱਦਾਂ ਹੀ ਖੜ੍ਹਾ ਜਿਵੇਂ ਨਾ ਕੋਈ ਅਜਨਬੀ ਹੁੰਦਾ। ਉਹਨੇ ਕਹਿੰਦਾ, "ਹਾਂ ਦੱਸ।" ਬੜੇ ਗੰਦੇ ਜਿਹੇ ਲਹਿਜ਼ੇ 'ਚ ਬੋਲਿਆ, "ਹਾਂ ਦੱਸ।" ਤਾਂ ਉਹਨੇ ਕਿਹਾ ਕਿ 2 ਮਿੰਟ ਬਹਿ ਜਾ ਮੇਰੇ ਕੋਲ। ਕਹਿੰਦਾ, "ਨਹੀਂ, ਤੂੰ ਕੰਮ ਦੱਸ ਕੀ ਆ।" ਨਹੀਂ, ਉਹਨੇ ਕਿਹਾ, "ਨਹੀਂ, ਕੰਮ ਕੋਈ ਨਹੀਂ, ਬਸ ਤੂੰ ਬਹਿ ਜਾ।" ਉਹ ਚਾਹੁੰਦੇ ਸੀ ਕਿ ਮੇਰੇ ਆਪਣੇ ਆਏ ਨੇ ਤੇ ਮੇਰਾ ਪੋਤਾ ਉਹਨਾਂ ਕੋਲ 2 ਮਿੰਟ ਬੈਠੇ, ਮੈਂ ਇਹਦੀਆਂ ਗੱਲਾਂ ਕਰਾਂ, ਮੈਨੂੰ ਖੁਸ਼ੀ ਹੋਵੇ। ਤੇ ਮੈਂ ਉੱਥੇ ਬੈਠੀ ਦੇਖ ਰਹੀ ਸੀ ਕਿ ਉਹ ਬੱਚਾ 1 ਮਿੰਟ ਵੀ ਉਹਨੇ ਆਪਦੀ ਦਾਦੀ ਕੀ ਚਾਹੁੰਦੀ ਸੀ, 2 ਮਿੰਟ ਮੇਰੀ ਮੰਜੀ ਤੇ ਮੇਰੀ ਪੈਂਦ ਸਿਰਹਾਣੇ ਮੁੰਡਾ ਬੈਠ ਜੇ। ਇਹ ਤਾਂ ਇੱਕ ਨਿੱਕੀ ਜਿਹੀ ਮੈਂ ਤੁਹਾਨੂੰ ਉਦਾਹਰਨ ਦਿੱਤੀ ਹੈ, ਬਹੁਤ ਸਾਰੀਆਂ ਇਹੋ ਜਿਹੀਆਂ ਉਦਾਹਰਨਾਂ ਨੇ ਆਪਣੇ ਘਰਾਂ 'ਚ ਜਦੋਂ ਅਸੀਂ ਝਾਤੀ ਮਾਰਦੇ ਹਾਂ। ਮੈਂ ਤਾਂ ਕਹਿੰਦੀ ਹੁੰਦੀ ਹਾਂ, ਜਦੋਂ ਸਾਡੀਆਂ ਜ਼ਮੀਰਾਂ ਜਾਗਦੀਆਂ, ਉਦੋਂ ਸਾਨੂੰ ਬਹੁਤ ਸਾਰੇ ਲੈਸਨ ਉਹ ਆਪਣੇ ਆਪ ਦੇ ਦਿੰਦੀਆਂ ਨੇ। ਪਰ ਸਾਨੂੰ ਇਹ ਨੌਬਤ ਹੀ ਨਹੀਂ ਆਉਣ ਦੇਣੀ ਚਾਹੀਦੀ। ਹਰ ਬੰਦਾ ਜਿਹੜਾ ਦੁਨੀਆ 'ਤੇ ਆਇਆ, ਉਹਨੇ ਰੁਖਸਤ ਵੀ ਹੋਣਾ, ਹੈ ਨਾ? ਪਰ ਸਾਡੇ ਕੋਲ ਕੀ ਹੁੰਦਾ, ਇਹੋ ਹੀ ਆ ਕਿ ਅਸੀਂ ਬਜ਼ੁਰਗਾਂ ਨੂੰ ਉਹਨਾਂ ਦੇ ਦੁਨੀਆ 'ਤੇ ਜਾਣ ਤੋਂ ਪਹਿਲਾਂ ਐਸੀ ਚੰਗੀ ਤਰ੍ਹਾਂ ਗਲਵੱਕੜੀ 'ਚ ਲੈ ਲਈਏ, ਸਾਨੂੰ ਵੀ ਕੋਈ ਪਛਤਾਵਾ ਨਾ ਰਵੇ ਤੇ ਉਹ ਵੀ ਜਦੋਂ ਜਾਣ ਤੇ ਉਹਨਾਂ ਨੂੰ ਲੱਗੇ ਕਿ ਵਾਕਿਆ ਹੀ ਮੇਰੇ ਬੱਚੇ ਜਿਹੜੀ ਮੈਂ ਜੋ ਇਹਨਾਂ ਲਈ ਹੁਣ ਤੱਕ ਕੀਤਾ ਤੇ ਇਹ ਅੱਗੋਂ ਵੀ ਇਸ ਘਰ ਨੂੰ ਇਸੇ ਤਰ੍ਹਾਂ ਤੁਰਦਾ ਰੱਖਣਗੇ, ਕਿਉਂਕਿ ਇਹ ਕਦਰਾਂ ਕੀਮਤਾਂ ਜਾਣਦੇ ਨੇ, ਇਹਨਾਂ ਨੂੰ ਪਤਾ ਕਿ ਜ਼ਿੰਦਗੀ ਦੀ 'ਚ ਕਿਹਦੀ ਥਾਂ ਕਿੱਥੇ ਆ। ਹੋਰ ਬੜੀਆਂ ਗੱਲਾਂ ਮੇਰਾ ਕਰਨ ਨੂੰ ਜੀ ਕਰਦਾ ਬਜ਼ੁਰਗਾਂ ਨਾਲ। ਇੱਕ ਵਾਰੀ ਮੈਂ ਕਹਾਣੀ ਮੇਰੀ ਪੜ੍ਹ ਕੇ ਕਿਸੇ ਬਜ਼ੁਰਗ ਨੇ ਮੈਨੂੰ ਕਾਲ ਕੀਤੀ ਸੀ ਤੇ ਮੈਂ ਮਹਿਸੂਸ ਕੀਤਾ ਕਿ ਉਹ ਮੇਰੇ ਨਾਲ ਗੱਲਾਂ ਕਰਨੀਆਂ ਚਾਹੁੰਦੇ ਆ। ਉਹਨਾਂ ਨੇ ਰੋਜ਼ ਮੈਨੂੰ ਫੋਨ ਕਰਨਾ, 2 ਕੁ ਦਿਨ ਦੇ ਵਕਫੇ ਨਾਲ ਮੈਨੂੰ ਫੋਨ ਕਰਨਾ, ਕਦੇ ਆਪਦੀ ਪੋਤੀ ਦੀ ਗੱਲ ਛੇੜਨੀ, ਕਦੇ ਆਪਦੀ ਵਾਈਫ ਦੀ, ਕਦੇ ਆਪਦੇ ਪੁਰਾਣੇ ਸਮਿਆਂ ਦੀ, ਤੇ ਮੈਂ ਉਹਨਾਂ ਦੀ ਗੱਲ ਸੁਣਦੀ ਰਹਿੰਦੀ। ਹਾਲਾਂਕਿ ਮੈਂ ਫੋਨ 'ਤੇ ਬਹੁਤ ਘੱਟ ਗੱਲ ਕਰਦੀ ਹਾਂ, ਤੇ ਮੈਂ ਰੋਜ਼ ਉਹਨਾਂ ਦੀ ਅੱਧਾ ਘੰਟਾ ਜਦੋਂ ਵੀ ਕਰਦੇ ਮੈਂ ਗੱਲ ਸੁਣਦੀ, ਕਿਉਂਕਿ ਮੈਨੂੰ ਮਹਿਸੂਸ ਹੁੰਦਾ ਸੀਗਾ ਕਿ ਇਹ ਉਹ ਲੋਕ ਨੇ ਜੋ ਆਪਣੀਆਂ ਗੱਲਾਂ ਕਰਨੀਆਂ ਚਾਹੁੰਦੇ ਨੇ, ਕਹਿਣੀਆਂ ਚਾਹੁੰਦੇ ਨੇ, ਪਰ ਕਿਸੇ ਕੋਲ ਵਕਤ ਨਹੀਂ ਹੈ ਉਹ ਸੁਣਨ ਦਾ। ਕਦੇ ਆਪਣੀ ਪੋਤੀ ਦੀ ਗੱਲ ਦੱਸਣ, ਮੈਨੂੰ ਉਹ ਬਹੁਤ ਪਿਆਰੀ ਆ, ਉਹ ਬਾਹਰ ਚਲੀ ਗਈ, ਉਹਦੇ ਬਿਨਾਂ ਮੇਰਾ ਜੀਅ ਨਹੀਂ ਲੱਗਦਾ, ਤੇ ਮੈਂ ਦੋ ਚਾਰ ਉਹਨਾਂ ਦੀ ਪੋਤੀ ਦੀਆਂ ਗੱਲਾਂ ਕਰ ਲੈਂਦੀ ਉਹਨਾਂ ਨਾਲ। ਤੇ ਇਸੇ ਤਰ੍ਹਾਂ ਹੋਰ ਵੀ ਬੜੇ, ਆਪਣੇ ਘਰ 'ਚ ਵੀ ਕਿਤੇ ਵੀ ਹੋਰ ਕੋਈ ਬਜ਼ੁਰਗ ਮਿਲਦਾ ਤੇ ਦੋ ਘੜੀਆਂ ਉਹਦੇ ਕੋਲ ਬਹਿ ਜਾਈਦਾ, ਉਹਨੂੰ ਸੁਣ ਲਈਦਾ, ਕਦੇ ਉਹਦੇ ਹੱਥ ਫੜ ਕੇ, ਪੋਲੇ ਪੋਲੇ ਹੱਥ, ਮੈਂ ਕਹਿੰਦੀ ਹੁੰਦੀ ਹਾਂ ਨਾੜਾਂ ਵਾਲੇ, ਝੁਰੜੀਆਂ ਵਾਲੇ ਪੋਲੇ ਪੋਲੇ ਹੱਥ ਜਦੋਂ ਤੁਸੀਂ ਪਲੋਸਦੇ ਹੋ ਨਾ, ਤੇ ਇੱਕ ਜਿਹੜਾ ਉਹਨਾਂ ਨੂੰ ਸਕੂਨ ਮਿਲਦਾ ਤੇ ਉਸ ਤੋਂ ਦੁੱਗਣਾ ਜਿਹੜਾ ਸਾਨੂੰ ਮਿਲਦਾ ਉਸ ਵੇਲੇ, ਕਿ ਸਾਡੀ ਕਿਸੇ ਇੱਕ ਇਸ ਤਰ੍ਹਾਂ ਦੀ ਛੋਹ ਨਾਲ ਕਿਸੇ ਨੂੰ ਪਤਾ ਨਹੀਂ ਕਿੰਨਾ ਕੁ ਉਹਦੇ ਅੰਦਰ ਖਿੜ ਗਿਆ ਹੋਣਾ, ਕਿੰਨੇ ਕੁ ਉਹਦੇ ਜਿਹੜੇ ਅੰਦਰ ਸ਼ਿਕਵੇ ਆ ਉਹ ਉੱਥੇ ਖਤਮ ਹੋ ਗਏ ਹੋਣੇ, ਤੇ ਉਹਨਾਂ ਨੂੰ ਵੀ ਲੱਗਦਾ ਹੋਊਗਾ ਕਿ ਹਾਂ, ਜ਼ਿੰਦਗੀ 'ਚ ਕੋਈ ਹੈ ਜਿਹੜਾ ਮੈਨੂੰ ਇਸ ਵੇਲੇ ਉਮਰ ਦੇ ਇਸ ਸਟੇਜ 'ਤੇ ਵੀ ਸੁਣ ਰਿਹਾ। ਤੇ ਗੱਲਾਂ ਤਾਂ ਜੇ ਆਪਾਂ ਕਰੀਏ ਬਹੁਤ ਲੰਮੀਆਂ ਹੋ ਜਾਣਗੀਆਂ, ਕਿਉਂਕਿ ਇੱਥੇ ਇਹਨਾਂ ਬਾਰੇ, ਬਜ਼ੁਰਗਾਂ ਬਾਰੇ ਮੈਂ ਕਹਿੰਦੀ ਹਾਂ ਆਪਾਂ ਸਫ਼ਿਆਂ ਦੇ ਸਫ਼ੇ ਲਿਖ ਸਕਦੇ ਹਾਂ, ਬੋਲ ਸਕਦੇ ਹਾਂ, ਸੁਣਾ ਸਕਦੇ ਹਾਂ, ਪਰ ਇਹ ਸਾਰਾ ਕੁਝ ਕਰਨ ਤੋਂ ਪਹਿਲਾਂ ਅਸੀਂ ਉਹਨਾਂ ਬਜ਼ੁਰਗਾਂ ਨੂੰ ਆਪ ਆਪਣੇ ਵੱਲੋਂ ਕੀ ਦੇ ਰਹੇ ਹਾਂ ਤੇ ਇਹਦੇ ਬਾਰੇ ਜਾਣ ਲੈਣਾ ਬਹੁਤ ਜ਼ਰੂਰੀ ਆ, ਕਿਉਂਕਿ ਬੋਹੜ ਦੀਆਂ ਛਾਵਾਂ ਵਰਗੇ ਲੋਕ ਮੁੜ ਕੇ ਜਹਾਨ ਤੋਂ ਨਹੀਂ ਲੱਭਦੇ ਹੁੰਦੇ। ਤੇ ਫਿਰ ਆਪਾਂ ਫਿਰ ਕਿਸੇ ਦਿਨ ਕੋਈ ਹੋਰ ਟੌਪਿਕ ਛੇੜਾਂਗੇ। ਅੱਜ ਦਾ ਜਿਹੜਾ ਇਹ ਹੈਗਾ ਦਿਨ, ਉਹ ਉਹਨਾਂ ਬਜ਼ੁਰਗਾਂ ਦੇ ਨਾਂ ਜਿਨ੍ਹਾਂ ਨੇ ਆਪਦੀ ਸਾਰੀ ਜ਼ਿੰਦਗੀ ਸਾਡੇ ਲਈ ਨਿਛਾਵਰ ਕੀਤੀ ਤਾਂ ਕਿ ਅਸੀਂ ਹੱਸਦੇ ਰਹੀਏ, ਵਸਦੇ ਰਹੀਏ। ਸਤਿ ਸ਼੍ਰੀ ਅਕਾਲ।